ਵੀ ਕੀ ਹਾਲ ਆ ਮਿੱਤਰੋ? ਹੁਣ ਹੋ ਗਿਆ ਟਾਈਮ ਸ਼ਾਮ ਦਾ। ਹੁਣ ਆਪਾਂ ਪਾਣੀ ਪੂਣੀ ਪਿਆਈਏ, ਫੇਰ ਧਾਰਾਂ ਧੂਰਾਂ ਚੋਵਾਂਗੇ। ਚਲ ਆਪਾਂ ਦੇਖਦੇ ਹੁਣ ਪਾਣੀ ਪਿਆਉਣੇ ਆ। ਤੈਨੂੰ ਮੈਂ ਬੰਨ੍ਹ ਕੇ ਵੀ ਗਿਆ ਤੀ, ਉਦੋਂ ਵੀ ਤੂੰ ਡਾਟ ਚੱਕੀ ਰੱਖਿਆ। ਚੱਲ ਪਿਆਉਣਾ ਪਾਣੀ। ਭੱਜ, ਤੜਕੇ ਵੀ ਭੱਜ ਗਈ ਤੀ ਤੂੰ, ਹੈਂ? ਚੱਲ ਸੀ, ਚੱਲ, ਚੱਲ, ਚੱਲ। ਸੀ, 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 ਸੀ। ਚੱਲ, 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 ਤੈਨੂੰ ਵੀ ਖੋਲ੍ਹਦਾ। ਚੱਲ, ਪਾਣੀ ਪੀ ਲਓ। ਇਹ ਨਾ ਜਦੋਂ ਇਹਨਾਂ ਨੂੰ ਅੰਦਰ ਬੰਨ੍ਹਦੇ ਫੇਰ ਤਾਂ ਬਾਹਰੇ ਨੂੰ ਭੱਜਦੀਆਂ ਨੇ, ਜਦੋਂ ਬਾਹਰੇ ਬੰਨ੍ਹਦੇ ਫੇਰ ਰਿੰਗੀ ਜਾਣਗੀਆਂ। ਹੁਣ ਇਹਨਾਂ ਨੂੰ ਐਂ ਵੀ ਸਾਨੂੰ ਦਾਣਾ ਪਾਊਗਾ, ਜੇ ਡਾਟ ਚੱਕਿਆ ਪਿਆ ਇਹਨਾਂ ਦਾ ਵੀ ਸਾਨੂੰ ਦਾਣਾ ਪਾਊ, ਫੇਰ ਅਸੀਂ। ਆਹ ਦੇਖ, ਕੱਖ ਇਹਨਾਂ ਨੇ ਖਾਧੇ ਨਹੀਂ, ਦੇਖ ਲਓ ਮਿੱਤਰੋ, ਖਾਧੇ ਨੇ ਕੱਖ। ਹੁਣ ਇਹ ਦਾਣਾ ਪਾਵਾਂਗੇ ਧਾਰ ਚੋਣ ਵੇਲੇ, ਜਦ ਹੀ ਐਨ ਆਰਾਮ ਨਾਲ ਫਟਾਫਟ ਖਾ ਜਾਣਗੀਆਂ। ਓ ਤੁਹਾਡਾ ਕੀ ਹਾਲ ਆ? ਇਹ ਹੋਈ ਆ ਠੀਕ ਕਿ ਨਹੀਂ ਤੂੰ? ਕਿਵੇਂ ਹੋ ਓਏ? ਹਾਂ, ਜਾਗਦੇ ਹੋ? ਠੀਕ ਹੋ? ਹਾਂ, ਅੱਛਾ, ਬਹਿ ਜਾਓ, ਬਹਿ ਜਾਓ। ਇੱਧਰ ਵੀ ਆਪਣਾ ਜਾਨਵਰ, ਇੱਧਰ ਵੀ ਨੇ। ਹਾਂ, ਇਹਨਾਂ ਨੂੰ ਅਲੱਗ ਰੱਖਣਾ ਪੈਂਦਾ, ਇਹ ਸਾਰੇ ਕੰਮ ਖਰਾਬ ਕਰਦੇ ਨੇ। ਇਹ ਨਾ ਜਿਹੜਾ ਇਹ ਬਾਹਲੇ ਕੰਮ ਖਰਾਬ ਕਰਦੇ ਨੇ, ਕੁੱਟਦੀ ਆ ਸਾਰਿਆਂ ਨੂੰ। ਕਰਕੇ ਥੋੜ੍ਹਾ ਜਿਹਾ ਇਹਨੂੰ ਅਲੱਗ ਰੱਖਣੀ ਪੈਂਦੀ ਐ। ਨਹੀਂ ਤਾਂ ਦੂਜੇ ਨੂੰ ਉਹਦੇ ਨੂੰ ਵਿਚਾਰੇ ਦੇ ਇੱਕ ਦਿਨ ਹੀ ਕਰਦਾ ਕੰਮ ਜਿਹਾ, ਉਹਦੇ ਤੋਂ ਉੱਠਿਆ ਨਹੀਂ ਜਾਂਦਾ। ਤਾਂ ਉਹਦੇ ਲੱਤਾਂ ਪਤਾ ਨਹੀਂ ਠੁੰਗਾ ਠਾਂਗਾ ਵੱਧ ਮਾਰੀਆਂ, ਦਿਖਾਉਣੇ ਆ। ਆਹ ਦੇਖੋ, ਇਹਦੇ ਠੁੰਗਾ ਠਾਂਗਾ ਵੱਧ ਮਾਰੀਆਂ। ਆਹ ਦੇਖ, ਗੰਜੀ ਕਰਤੀ ਵਿਚਾਰੀ। ਇਹ ਤਾਂ ਉੱਠੇ ਘੱਟ ਜਾਂਦਾ ਹੈ। ਇਹ ਗੰਜੀ ਕਰਤੀ ਉਹਨੇ ਸੀਲ ਨੇ ਮਾਰ ਮਾਰ ਠੁੰਗਾ, ਤਾਂ ਕਰਕੇ ਉਹਨੂੰ ਪਰਾਂ ਕਰਤਾ ਪੜਿਆ। ਉਹ ਦੇਖ ਤਾਂ ਨਾ ਇੱਕ ਐਂ ਅੰਡਾ ਦਿੰਦੀਆਂ ਨੇ ਰੈਡ ਨਹੀਂ। ਆਹ ਦੇਖੋ, ਗਰਮ ਗਰਮ ਆਂਡਾ ਮੁਰਗੀ ਨੇ ਦਿੱਤਾ, ਆਪਾਂ ਨੇ ਉਠਾਇਆ। ਦੇਖੋ ਤੁਹਾਨੂੰ ਲਾਈਵ ਆਂਡਾ ਦਿੰਦੀ ਮੁਰਗੀ ਦਿਖਾਈ ਅੱਜ ਆਪਾਂ ਨੇ। ਲਾਈਵ ਆਂਡਾ ਦਿੰਦੀ ਮੁਰਗੀ, ਮੁਰਗੀ ਨੇ ਲਾਈਵ ਆਂਡਾ ਦਿੱਤਾ ਆਪਾਂ ਨੂੰ ਅੱਜ ਆਪਣੇ ਸਾਹਮਣੇ। ਦੇਖ ਲਓ, ਦਿਖਾਇਆ ਕਦੇ ਕਿਸੇ ਨੇ ਤੁਹਾਨੂੰ? ਲਾਈਵ ਆਂਡਾ ਦਿੱਤਾ ਮੁਰਗੀ ਨੇ, ਉਹ ਕਾਲੀ ਮੁਰਗੀ ਨੇ ਦਿੱਤਾ ਆਪਣੀ ਨੇ, ਤੁਹਾਡੇ ਸਾਹਮਣੇ ਆ, ਦਿਖਾਇਆ ਤੁਹਾਨੂੰ ਲਾਈਵ। ਇਹ ਆਪਾਂ ਤਾਂ ਲਾਈਵ ਹੀ ਕਰਦੇ ਆ, ਜਿਹੜੇ ਪ੍ਰੋਜੈਕਟ ਕਰਦੇ ਆ, ਲਾਈਵ ਹੀ ਇੱਕ ਦਿਖਾਉਣਾ ਚਾਹੀਦੀਆਂ ਨੇ ਚੀਜ਼ਾਂ। ਹਾਂ, ਚਾਹ ਨਾਲ ਪੀ ਲਿਆ ਪਾਣੀ।
ਕਹਿੰਦੇ ਆ ਕਿ ਮੁਰਗੀ ਦਾ ਅੰਡਾ, ਜੇ ਗਾਂ ਅੰਡਾ ਦਿੰਦੀ ਹੁੰਦੀ ਮੁਰਗੀ, ਚਾਹੇ ਬੋਤਲ 'ਚ ਪਾ ਲਓ, ਇਹ ਸਭ ਫੇਕ ਗੱਲਾਂ ਨੇ। ਹੁਣ ਤੁਹਾਡੇ ਸਾਹਮਣੇ ਹੀ ਆ, ਲਾਈਵ ਅੰਡਾ ਦਿੱਤਾ ਮੁਰਗੀ ਨੇ, ਠੀਕ ਆ ਕਿ ਨਹੀਂ? ਪਰ ਦੇਖ ਲਓ, ਜਮਾ ਠੋਸ ਹੈ ਨਾ। ਕਿਵੇਂ ਪੈ ਜਾਊਗਾ ਇਹ ਬੋਤਲ 'ਚ? ਟੁੱਟੂ ਨਹੀਂ, ਫੁੱਟੂ ਨਹੀਂ ਗਾ? ਹੈਂ, ਇਹਨੇ ਫੁੱਟ ਜਾਣਾ। ਤਾਂ ਕਰਕੇ ਫੇਕ ਗੱਲਾਂ ਹੁੰਦੀਆਂ ਨੇ, ਇਹ ਲੋਕਾਂ ਦੀਆਂ ਬਣਾਈਆਂ ਹੋਈਆਂ। ਆਪਾਂ ਤਾਂ ਲਾਈਵ ਅੰਡਾ ਦਿੰਦੀ ਦਿਖਾਈ ਆ ਮੁਰਗੀ ਤੁਹਾਨੂੰ। ਮੈਨੂੰ ਲੱਗਦਾ ਮਾਨਵ ਇੱਕ ਹੋਰ ਐਗ ਦੇਤਾ। ਪਹਿਲਾਂ ਆਪਾਂ ਇੱਕ ਤਾਂ ਲਾਈਵ ਐਗ ਦਿਖਾਇਆ ਸੀ, ਲਾਈਵ ਦਿੱਤਾ ਸੀਗਾ ਅੰਡਾ ਉਹਨਾਂ ਨੇ। ਰੌਲਾ ਪਾਉਂਦੀਆਂ ਨੇ, ਦੇਖ ਕਿੰਨਾ ਪਾਉਂਦੀਆਂ ਨੇ। ਮੈਨੂੰ ਲੱਗਦਾ ਇੱਕ ਨੇ ਹੋਰ ਦੇਤਾ। ਆਹ ਦੇ, ਕਿੰਨਾ ਰੌਲਾ ਪਾਉਂਦੀਆਂ ਨੇ ਦੇਖ। ਹਾਂ, ਆਹ ਦੇ, ਹਾਂ, ਕੀ ਗੱਲ ਆ? ਕੀ ਗੱਲ ਹੋ ਗਈ? ਹਾਂ, ਮੈਨੂੰ ਪਤਾ। ਹਾਂ, ਦੱਸ ਕੀ ਹੋ ਗਿਆ? ਹਾਂ ਮਿੱਤਰੋ, ਹੁਣ ਆਪਾਂ ਧਾਰ ਚੋਣੇ ਆ। ਹੁਣ ਆਪਾਂ ਪਹਿਲਾਂ ਪਾ ਲਈਏ ਦਾਣਾ। ਹੁਣ ਆਪਣਾ ਅਚਾਰ ਪਾਇਆ ਹੋਇਆ, ਹੁਣ ਆਪਾਂ ਦਾਣਾ ਭਾੜਾ ਪਾਉਣੇ ਨੇ ਉਹਨੂੰ। ਆਹ ਪਾਤਾ ਆਪਾਂ ਨੇ ਭਾੜਾ ਇਕਰਾ, ਭਾੜਾ ਪਾ ਕੇ ਤੇ ਬਾਲਟੀ ਆਪਣੀ, ਮਾਨਾ ਬਾਲਟੀ ਕਿੱਥੇ ਪੁੱਤ? ਬਾਲਟੀ ਉੱਧਰ। ਦਾਣਾ ਆਪਾਂ ਨੇ ਪਹਿਲਾਂ ਪਾ ਲਿਆ, ਹੁਣ ਆਪਾਂ ਬਾਲਟੀ ਚੱਕ ਲਈ, ਹੁਣ ਆਪਾਂ ਧਾਰ ਚੋਣ ਚੱਲਦੇ ਆਂ, ਆ ਜਾਓ। ਇੰਨੀ ਕਾਹਲੀ ਨਾ ਹੋ, ਤੈਨੂੰ ਹੀ ਪਾਉਣਾ, ਖੜ ਜਾ, ਤੈਨੂੰ ਅੱਖ ਮੂੰਹ। ਓ ਖੜ ਜਾ, ਇੰਨਾ ਕਿਉਂ ਕਰਦੀ ਆ, ਕਾਹਲੀ ਕਿਉਂ ਕਰਦੀ, ਤੇਰੇ ਵਾਸਤੇ ਹੀ ਐ। ਮਿੱਤਰੋ, ਆਹ ਦੇਖੋ, ਧਾਰ ਚੋਣ ਵੇਲੇ ਆਪਾਂ ਪਾਉਣੇ ਆ ਨਿਆਣਾ ਕਹਿੰਦੇ ਨੇ ਪੰਜਾਬੀ ਚ ਇਹਨੂੰ, ਰੱਸੀ ਪਾਉਣੇ ਆ ਆਪਾਂ ਵੀ ਵਹਿੜੀ ਲੱਤ ਨਾ ਮਾਰੇ, ਤਾਂ ਕਰਕੇ ਆਪਣੀ ਸੇਫਟੀ ਵਾਸਤੇ ਆਪਾਂ ਇਹ ਪਾ ਰਹੇ ਹਾਂ। ਇਹ ਆਪਾਂ ਆਪਣੀ ਸੇਫਟੀ ਲਈ ਪਾ ਰਹੇ ਹਾਂ। ਆਹ ਹੁਣ ਆਪਾਂ ਚੋਣੇ ਆ ਧਾਰ। ਤੇ ਆਹ ਆਪਾਂ ਨੇ ਰੱਖ ਲਿਆ ਬੈਟ, ਇਹ ਆਪਣੀ ਸੇਫਟੀ ਵਾਸਤੇ, ਇਹ ਆਪਣੀ ਸੇਫਟੀ ਵਾਸਤੇ ਬੈਟ ਰੱਖਦੇ ਆਪਾਂ। ਤੇ ਹੁਣ ਆਪਾਂ ਚੋਣੇ ਆ ਧਾਰ। ਮਿੱਤਰੋ, ਪੀਣਾ ਦੁੱਧ?
ਨਾ।
ਪੀਣਾ? ਐ ਧਾਰ ਚੋਂਦੇ ਨੇ, ਦੇਖੋ ਕਿੰਨੀ ਵਧੀਆ ਧਾਰ ਚੋਈਦੀ ਐ। ਐ ਜੀ। ਖੁਰਲੀ ਸਾਫ਼ ਕਰਕੇ, ਅੰਦਰੋਂ ਸਫਾਈ ਕਰਕੇ ਸਵੇਰ ਵਾਸਤੇ ਕੱਖ ਪਾ ਕੇ ਰੱਖ ਦਈਏ। ਹੁਣ ਆਪਾਂ ਅੰਦਰੋਂ ਜਿਹੜੇ ਵਾਧੂ ਖਰਾਬ ਕੱਖ ਨੇ ਛੱਡ ਦਾਂਗੇ, ਠੀਕ ਆ ਨਾ? ਤੇ ਅੰਦਰ ਨਵੇਂ ਕੱਖ ਪਾ ਕੇ, ਨਵੇਂ ਕੱਖ ਪਾ ਦਾਂਗੇ। ਇੱਕ ਆਹ ਵੀ ਆਪਾਂ ਨੂੰ ਬਹੁਤ ਫਾਇਦਾ, ਜਿਹੜੀ ਰੂੜੀ ਆਪਣੀ ਜਮ੍ਹਾਂ ਵਿੱਚ ਆ ਆਪਣੇ। ਤੇ ਹੁਣ ਆਪਾਂ ਇਹ ਸਾਰੇ ਇੱਧਰੋਂ ਇਕੱਠਾ ਕਰਕੇ ਜਿਹੜਾ ਆਪਣਾ ਅਚਾਰ ਕੱਢਿਆ ਹੋਇਆ, ਇਹ ਸਾਰਾ ਅਚਾਰ ਆਪਾਂ ਇਹਦੇ ਵਿੱਚ, ਖੁਰਲੀ ਵਿੱਚ ਇਹਦੇ, ਇਹਨੂੰ ਆਪਾਂ ਖੁਰਲੀ 'ਚ ਪਾ ਕੇ ਇਹਦੇ ਵਿੱਚ ਨਾ ਤੂੜੀ ਰਲਾ ਦਾਂਗੇ। ਤੂੜੀ ਰਲਾ ਕੇ ਇਹਨੂੰ ਪੂਰਾ ਵਧੀਆ ਐ ਬਣਾ ਦਾਂਗੇ। ਐ ਬਾਹਰ ਆਪਾਂ ਤਾਂ ਕੱਢਦੇ ਹੁੰਦੇ ਇਹਨੂੰ ਦਿਨੇ ਵੀ ਹਵਾ ਲੱਗ ਜੇ, ਕਿਉਂ ਗਿੱਲਾ ਹੁੰਦਾ ਇਹ, ਵੀ ਇਹ ਸੁੱਕ ਜੇ। ਕਿਉਂ ਜਦੋਂ ਇਹ ਸੁੱਕ ਜਾਂਦਾ ਨਾ, ਹਵਾ ਲੱਗ ਜਾਂਦੀ ਇਹਨੂੰ, ਫਿਰ ਇਹਨੂੰ ਡੰਗਰ ਪਸ਼ੂ ਐਨ ਵਧੀਆ ਪਿਆਰ ਨਾਲ ਐਨ ਖਾਂਦਾ ਰੱਜ ਕੇ। ਨਹੀਂ ਫਿਰ ਡੰਗਰ ਪਸ਼ੂ ਇਹਨੂੰ ਖਾਂਦਾ ਨਹੀਂ ਜਿੰਨਾ ਤੱਕ ਆਪਾਂ ਇਹ ਹਵਾ ਨਾ ਲਵਾਈਏ ਇਹਨੂੰ। ਹੁਣ ਇਹਨੂੰ ਹਵਾ ਲੱਗ ਗਈ। ਹੁਣ ਆਪਾਂ ਦਾ ਇੱਕ ਟੋਕਰਾ ਹੋਰ ਪਾਵਾਂਗੇ ਇਹ, ਫਿਰ ਉਹ ਤੋਂ ਬਾਅਦ ਅੱਧਾ ਅਚਾਰ ਤੇ ਅੱਧਾ, ਤੇ ਫਿਰ ਇਹ ਸਵੇਰ ਵਾਸਤੇ। ਸਵੇਰੇ ਆਪਾਂ ਕਿਹਾ ਉੱਠ ਕੇ ਕੱਖ ਪਾਉਣ ਦੀ ਲੋੜ ਨਹੀਂ, ਸਵੇਰੇ ਕੱਖਾਂ ਤੇ ਬੰਨਾਂਗੇ ਉੱਠ ਕੇ ਤੇ ਆਪਦਾ ਆਰਾਮ ਨਾਲ ਬੰਨ੍ਹ ਕੇ ਕੱਖਾਂ ਤੇ ਪਾਵਾਂਗੇ ਦਾਣਾ, ਦਾਣਾ ਭੁੱਕ ਕੇ ਧਾਰ ਚੋ ਲਾਂਗੇ। ਚਲੋ ਜੀ, ਬੇਬੇ ਨੇ ਪਾਣੀ ਪਿਆ ਕੇ ਹੁਣ ਆਪਾਂ ਇੱਧਰ ਨੂੰ ਹੁਣ ਭਰ ਲਈ ਆਪਾਂ ਤੂੜੀ। ਤੇ ਹੁਣ ਆਪਾਂ ਤੂੜੀ ਦੇ ਦੋ ਟੋਕਰੇ ਪਾ ਕੇ ਇਹਨੂੰ ਦੇਵਾਂਗੇ ਰਲਾ। ਤੁਹਾਨੂੰ ਇੱਕ ਰਲਾਉਣ ਦਾ ਨਵਾਂ ਤਰੀਕਾ ਦੱਸਾਂਗੇ ਮਿੱਤਰੋ। ਇੱਕ ਆਪਾਂ ਲੋਕ ਤਾਂ ਹੱਥਾਂ ਨਾਲ ਰਲਾਉਂਦੇ ਨੇ, ਆਪਾਂ ਹੱਥਾਂ ਨਾਲ ਨਹੀਂ ਰਲਾਉਂਦੇ। ਆਪਾਂ ਨਾ ਇਹਨੂੰ ਰਲਾਉਣ ਦਾ ਆਪਣਾ ਹੋਰ ਹੀ ਤਰੀਕਾ ਹੈਗਾ, ਹੱਥਾਂ ਨਾਲ ਰਲਾਉਣ ਦਾ ਤਰੀਕਾ ਨਹੀਂ ਹੈਗਾ ਆਪਣਾ। ਆਪਾਂ ਇਹਨੂੰ ਤੰਗਲੀ ਨਾਲ ਹੀ ਰਲਾਉਣੇ ਹੁੰਦੇ ਆ। ਤੁਹਾਨੂੰ ਦਿਖਾਉਣੇ ਕਿਵੇਂ ਰਲੂ। ਇਹ ਤੰਗਲੀ ਦੇ ਨਾਲ ਹੀ ਰਲੂਗਾ, ਹੱਥਾਂ ਹੁੱਥਾਂ ਨਾਲ ਨਹੀਂ ਕਦੇ ਆਪਾਂ ਰਲਾਇਆ। ਮੈਨੂੰ ਵੀ ਬੰਦੇ ਨੇ ਦੱਸਿਆ ਸੀ, ਪਹਿਲਾਂ ਮੈਂ ਵੀ ਹੱਥਾਂ ਨਾਲ ਰਲਾਉਂਦਾ ਹੁੰਦਾ ਸੀ, ਫਿਰ ਮੈਨੂੰ ਬੰਦੇ ਨੇ ਦੱਸਿਆ, ਕਹਿੰਦਾ ਵੀ ਹੱਥਾਂ ਨਾਲ ਨਹੀਂ, ਤੰਗਲੀ ਨਾਲ ਤਾਂ ਉਦੋਂ ਵੀ ਵਧੀਆ ਰਲਦਾ ਇਹ। ਹੁਣ ਆਪਾਂ ਤੰਗਲੀ ਚੱਕ ਲਿਆਈਏ। ਆਹ ਆਪਣੀ ਤੰਗਲੀ ਆ, ਇਹਨੂੰ ਆਪਾਂ ਨੇ ਚੱਕ ਲਿਆ, ਤੰਗਲੀ ਲਿਆਂਦੀ ਤੇ ਆਪਣੇ ਤੂੜੀ ਦੇ ਵਿੱਚ ਜੇ ਕੋਈ ਮੋਟਾ ਡਾਲ ਆ, ਉਹਨੂੰ ਫੜ ਲਓ, ਇਸ ਤਰ੍ਹਾਂ ਉਹਨੂੰ ਚੁੱਕ ਕੇ ਸਿੱਟ ਦਿਓ, ਠੀਕ ਆ। ਉਸ ਤੋਂ ਬਾਅਦ ਤੰਗਲੀ ਲਓ ਤੇ ਇਹਨੂੰ ਇਸ ਤਰ੍ਹਾਂ ਰਲਾਓ। ਦੇਖੋ, ਐ ਫੰਡਾ ਫੰਡਾ ਰਲੂਗਾ। ਇਸ ਤਰ੍ਹਾਂ ਰਲਾਉਣਾ ਚਾਹੀਦਾ। ਕਿਉਂ ਆਇਆ ਨਾ, ਕਈਆਂ ਦੇ ਭੈਣ ਭਰਾਵਾਂ ਦੇ ਕੁਦਰਤੀ ਹੱਥ ਖਰਾਬ ਹੁੰਦੇ ਨੇਗੇ, ਐਲਰਜੀ ਹੁੰਦੀ ਉਹਨਾਂ ਦੇ, ਜੇ ਉਹ ਹੱਥ ਪਾ ਲੈਣ, ਉਹਨਾਂ ਦੇ ਹੱਥ ਖਰਾਬ ਹੋ ਜਾਂਦੇ ਨੇ। ਇੱਕ ਮੇਰਾ ਦੋਸਤ ਸੀ, ਉਹਦਾ ਹੱਥ ਹੀ ਖਰਾਬ ਹੋ ਜਾਂਦੇ ਸੀਗੇ। ਉਹਨੇ ਮੈਨੂੰ ਦੱਸਿਆ ਸੀ, ਕਹਿੰਦਾ ਵੀ ਮੈਂ ਐਸ ਲੋਟ ਰਲਾਉਣਾ ਹੁੰਦਾ, ਤੇ ਮੈਨੂੰ ਐਸ ਲੋਟ ਰਲਾ ਕੇ ਰਲਾਉਣ ਦਾ ਨਜ਼ਾਰਾ ਹੀ ਬਹੁਤ ਆ, ਬਾਹਲਾ ਘੈਂਟ ਲੱਗਦਾ ਯਾਰ ਰਲਾਉਣਾ। ਆਹ ਲਓ ਜੀ, ਰਲਾ ਤਾ ਆਪਾਂ ਨੇ, ਇੰਨਾ ਹੀ ਕੰਮ ਸੀ। ਤੇ ਹੁਣ ਆਪਾਂ ਧਾਰਾਂ ਚੋ ਲਈਆਂ ਤੇ ਦੁੱਧ ਪਾ ਆਵਾਂਗੇ, ਠੀਕ ਆ। ਤੇ ਹੁਣ ਆਪਾਂ ਨੂੰ ਦੱਸਿਓ, ਹਾਂਜੀ ਮਿੱਤਰੋ, ਆਪਣਾ ਅੱਜ ਦਾ ਬਲੌਗ ਇੰਨਾ ਹੀ ਆ, ਠੀਕ ਹੈ। ਆਪਣਾ ਤੇ ਆਪਣੇ ਪਰਿਵਾਰ ਦਾ, ਘਰਦਿਆਂ ਦਾ ਧਿਆਨ ਰੱਖਿਓ। ਆਪਣੇ ਬਲੌਗ ਤੁਹਾਨੂੰ ਕਿਹੋ ਜਿਹਾ ਲੱਗਿਆ, ਵੱਧ ਤੋਂ ਵੱਧ ਕਮੈਂਟ ਕਰਕੇ ਆਪਾਂ ਨੂੰ ਦੱਸਿਓ, ਹੈਂ, ਕਮੈਂਟ ਕਰਿਓ, ਲਾਈਕ ਸ਼ੇਅਰ ਕਰਿਓ। ਤੁਹਾਡੇ ਕਮੈਂਟ, ਲਾਈਕ, ਸ਼ੇਅਰ ਨਾਲ ਸਾਡਾ ਹੌਸਲਾ ਵੱਧਦਾ ਤੇ ਸਾਨੂੰ ਸਬਸਕ੍ਰਾਈਬਰ ਵੀ ਜ਼ਰੂਰ ਕਰਿਓ, ਠੀਕ ਹੈ। ਜੇ ਇਹਨਾਂ ਨੇ ਸਾਨੂੰ ਵੱਧ ਤੋਂ ਵੱਧ ਸਪੋਰਟ ਕਰੋਗੇ, ਓਨੇ ਅਸੀਂ ਹੋਰ ਘਰੇਲੂ ਬਲੌਗ ਜਿਹੇ ਜਿਹੇ ਸਾਡੇ ਤੋਂ ਬਣਨਗੇ, ਅਸੀਂ ਵਧੀਆ ਤੋਂ ਵਧੀਆ ਬਣਾਉਣ ਦੀ ਕੋਸ਼ਿਸ਼ ਕਰਾਂਗੇ। ਸਾਡੀ ਸਪੋਰਟ ਜ਼ਰੂਰ ਕਰਿਓ। ਠੀਕ ਹੈ ਜੀ, ਓਕੇ, ਬਾਏ।